Mera SatGuru Nanak channel subscribe ਕਰ ਲਿਓ ਸੰਗਤ ਜੀ, ਵੀਡੀਓ ਨੂੰ ਸ਼ੇਅਰ ਕਰਿਓ। ਸਾਧ ਸੰਗਤ, ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਦੋ ਨਵੇਂ ਗ੍ਰੰਥੀ ਸਿੰਘਾਂ ਨੇ ਆਪਣੀ ਇਸ ਮਨ ਚਾਹੀ ਇੱਛਾ ਪੂਰੀ ਹੋਣ ਦੀ ਖੁਸ਼ੀ ਦੇ ਵਿੱਚ ਮਹਾ ਗੁਪਤ ਜਿਹੜਾ ਹੈ ਉਹ ਦਾਨ ਕਰਵਾਇਆ ਹੈ। ਸਾਧ ਸੰਗਤ, ਆਪਾਂ ਬੇਨਤੀਆਂ ਇਸ ਵਿਸ਼ੇ ਤੇ ਸਾਂਝੀਆਂ ਕਰਨੀਆਂ ਨੇ। ਪਹਿਲਾਂ ਤੇ ਸਾਰੀ ਸੰਗਤ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਰਹਿਮਤ ਜਿਹੜੀ ਹੈ ਉਹ ਸਭਨਾਂ ਤੇ ਵਰਤਦੀ ਹੈ। ਤੇ ਗੁਰਮੁਖ ਪਿਆਰਿਓ, ਇਹਦੇ ਬਾਰੇ ਆਪਾਂ ਸਾਰੇ ਜਾਣਦੇ ਹਾਂ ਕਿ ਗੁਰੂ ਦੀ ਜਿਹੜੀ ਕਿਰਪਾ ਹੈ ਉਹਦੇ ਤੋਂ ਕੋਈ ਵਾਂਝਾ ਜਿਹੜਾ ਹੈ ਨਹੀਂ ਰਹਿੰਦਾ। ਬਾਕੀ ਆਪੋ ਆਪਣੀ ਜਿਹੜੀ ਹੈ ਉਹ ਸੋਚ ਦਾ ਫਰਕ ਹੁੰਦਾ ਹੈ। ਗੁਰਮੁਖ ਪਿਆਰਿਓ, ਜਿਹੜੀ ਸੋਚ ਹੈ ਨਾ, ਉਹ ਸੋਚ ਨੂੰ ਆਪਾਂ ਬਦਲ ਨਹੀਂ ਸਕਦੇ। ਕੋਈ ਕਹਿੰਦਾ ਮੇਰੇ ਤੇ ਕਿਰਪਾ ਹੋਈ ਹੈ, ਕੋਈ ਕਹਿੰਦਾ ਮੇਰੇ ਤੇ ਨਹੀਂ ਹੋਈ, ਕੋਈ ਕਹਿੰਦਾ ਮੈਨੂੰ ਵੱਡੀ ਕਿਰਪਾ ਕਰਕੇ ਨਿਵਾਜਿਆ, ਕੋਈ ਕਹਿੰਦਾ ਮੇਰੇ ਤੇ ਕੱਖ ਵੀ ਨਹੀਂ ਹੋਇਆ। ਲੋਕਾਂ ਦੇ ਵੱਖੋ ਵੱਖਰੇ ਜਿਹੜੇ ਉਹ ਬਿਆਨ ਹੁੰਦੇ ਨੇ। ਗੁਰਮੁਖ ਪਿਆਰਿਓ, ਸਤਿਗੁਰੂ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਰਹਿਮਤ ਜਿਹਦੇ ਤੇ ਹੁੰਦੀ ਹੈ ਉਹ ਖੁਸ਼ ਹੋ ਜਾਂਦਾ ਹੈ। ਉਹ ਖੁਸ਼ੀ ਨਾਲ ਫਿਰ ਜਿਹੜਾ ਹੈ ਉਹ ਆਪਣਾ ਬਿਆਨ ਦਿੰਦਾ ਹੈ, ਗੁਰੂ ਦੀ ਵਡਿਆਈ ਕਰਦਾ ਹੈ ਵੀ ਗੁਰੂ ਪਾਤਸ਼ਾਹ ਨੇ ਮੈਨੂੰ ਬਹੁਤ ਕੁਝ ਬਖਸ਼ਿਸ਼ ਕੀਤਾ, ਮੈਨੂੰ ਬਹੁਤ ਕੁਝ ਜਿਹੜਾ ਹੈ ਗੁਰੂ ਨੇ ਦਿੱਤਾ ਹੈ, ਮੈਨੂੰ ਬਹੁਤ ਕੁਝ ਗੁਰੂ ਨੇ ਬਖਸ਼ਿਸ਼ ਕੀਤਾ ਹੈ। ਸਾਧ ਸੰਗਤ, ਬੜੀ ਵੱਡੀ ਮੇਰੇ ਤੇ ਕਿਰਪਾ ਹੋਈ ਹੈ, ਬੜੀ ਵੱਡੀ ਮੇਰੇ ਤੇ ਰਹਿਮਤ ਹੋਈ ਹੈ। ਉਹ ਇਸ ਵਿਸ਼ੇ ਤੇ ਜ਼ਰੂਰ ਬੋਲਦਾ ਹੈ। ਪਰ ਸਾਧ ਸੰਗਤ, ਕਿਤੇ ਨਾ ਕਿਤੇ ਕੁਝ ਗੱਲਾਂ ਜਿਹੜੀਆਂ ਨੇ ਉਹ ਆਮ ਤੌਰ ਤੇ ਪ੍ਰਚਲਿਤ ਹੋ ਜਾਂਦੀਆਂ ਨੇ। ਸਾਧ ਸੰਗਤ, ਕੁਝ ਗੱਲਾਂ ਜਿਹੜੀਆਂ ਨੇ ਉਹ ਸਾਹਮਣੇ ਆਉਂਦੀਆਂ ਨੇ। ਇੱਕ ਵਿਸ਼ਾ ਕਾਫੀ ਜ਼ਿਆਦਾ ਵਾਇਰਲ ਹੋਇਆ ਹੁਣੇ-ਹੁਣੇ ਕਿ ਹਰਿਮੰਦਰ ਸਾਹਿਬ ਦੋ ਨਵੇਂ ਗ੍ਰੰਥੀ ਸਿੰਘਾਂ ਨੇ ਆਪਣੀ ਮਨਚਾਹੀ ਇੱਛਾ ਪੂਰੀ ਹੋਣ ਦੀ ਖੁਸ਼ੀ ਦੇ ਵਿੱਚ ਮਹਾ ਗੁਪਤ ਯੱਗ ਕਰਵਾਇਆ ਹੈ। ਸਾਧ ਸੰਗਤ, ਅੰਮ੍ਰਿਤਸਰ ਸਿਫਤੀ ਦਾ ਘਰ, ਇਹਦੇ ਬਾਰੇ ਆਪਾਂ ਸਾਰੇ ਜਾਣਦੇ ਹਾਂ ਕਿ ਜਿਹੜਾ ਅੰਮ੍ਰਿਤਸਰ ਸਾਹਿਬ ਹੈ ਉਹ ਸਿਫਤੀ ਦਾ ਘਰ ਹੈ। ਗੁਰੂ ਰਾਮਦਾਸ ਪਾਤਸ਼ਾਹ ਜੀ, ਗੁਰੂ ਰਾਮਦਾਸ ਰਾਖੋ ਸ਼ਰਣਾਈ। ਤੇ ਪਿਆਰਿਓ, ਗੁਰੂ ਰਾਮਦਾਸ ਪਾਤਸ਼ਾਹ ਜੀ ਸ਼ਰਨ ਆਏ ਦੀ ਲਾਜ ਰੱਖਦੇ ਨੇ। ਤੇ ਪਿਆਰਿਓ, ਇਹ ਆਪਾਂ ਜਾਣਦੇ ਹਾਂ ਕਿ ਜਿਹੜਾ ਵੀ ਗੁਰੂ ਘਰ ਜਾਵੇ ਜਾਂ ਜਿੱਥੇ ਵੀ ਜਾਵੇ, ਗੁਰੂ ਦੇ ਚਰਨਾਂ ਦਾ ਓਟ ਆਸਰਾ ਲਵੇ ਤੇ ਪਿਆਰਿਓ, ਉਹਦੀ ਆਸ ਜਿਹੜੀ ਹੈ ਪੂਰੀ ਜ਼ਰੂਰ ਹੁੰਦੀ ਹੈ, ਉਹਦੀ ਮੁਰਾਦ ਜਿਹੜੀ ਹੈ ਪੂਰੀ ਜ਼ਰੂਰ ਹੁੰਦੀ ਹੈ। ਪਿਆਰਿਓ, ਅਜਿਹਾ ਨਹੀਂ ਕਿ ਉਹ ਬੰਦਾ ਡੋਲ ਜਾਏ, ਸਤਿਗੁਰੂ ਉਹਨੂੰ ਡੋਲਣ ਵੀ ਨਹੀਂ ਦਿੰਦੇ, ਉਹਨੂੰ ਡੋਲਣ ਵੀ ਨਹੀਂ ਦਿੰਦੇ ਪਾਤਸ਼ਾਹ, ਤੇ ਉਹਦੇ ਕਾਰਜ ਵੀ ਰਾਸ ਹੁੰਦੇ ਨੇ। ਤੇ ਸਾਧ ਸੰਗਤ, ਜਿਹੜਾ ਗੁਰੂ ਤੇ ਭਰੋਸਾ ਰੱਖ ਕੇ ਤੁਰਿਆ ਰਹੇ, ਜਿਹੜਾ ਸਤਿਗੁਰੂ ਤੇ ਭਰੋਸਾ ਰੱਖ ਕੇ ਚੱਲਦਾ ਰਵੇ, ਤੇ ਪਿਆਰਿਓ ਇਹ ਗੱਲ ਯਾਦ ਰੱਖਿਓ ਕਿ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਉਹਦੇ ਭਰੋਸੇ ਨੂੰ ਹੋਰ ਵੀ ਤਗੜਾ ਕਰ ਦਿੰਦੇ ਨੇ, ਉਹਦੇ ਭਰੋਸੇ ਨੂੰ ਹੋਰ ਵੀ ਜ਼ਿਆਦਾ ਚਾਰ ਚੰਨ ਲਾ ਦਿੰਦੇ ਨੇ। ਸਾਧ ਸੰਗਤ, ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਜਿਹੜੀ ਪਾਵਨ ਬਾਣੀ ਹੈ ਨਾ, ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਜਿਹੜੀ ਪਾਵਨ ਰਹਿਮਤ ਹੈ ਨਾ, ਸਾਧ ਸੰਗਤ ਉਹਨਾਂ ਤੇ ਵਰਤਦੀ ਹੈ ਜਿਹੜੇ ਆਪ ਖੁਦ ਗੁਰੂ ਤੇ ਭਰੋਸਾ ਕਰਕੇ ਜ਼ਿੰਦਗੀ ਦੇ ਵਿੱਚ ਅੱਗੇ ਚੱਲਦੇ ਨੇ। ਪਿਆਰਿਓ, ਕੁਝ ਚੀਜ਼ਾਂ ਨੇ ਕਿ ਹਰਿਮੰਦਰ ਸਾਹਿਬ ਦੋ ਨਵੇਂ ਗ੍ਰੰਥੀ ਸਿੰਘਾਂ ਨੇ ਆਪਣੀ ਇੱਛਾ ਪੂਰੀ ਹੋਣ ਦੀ ਖੁਸ਼ੀ ਦੇ ਵਿੱਚ ਮਹਾਯੱਗ ਕਰਵਾਇਆ, ਕੋਈ ਕਹਿੰਦਾ ਮਹਾਗੁਪਤ ਦਾਨ ਕੀਤਾ। ਸਾਧ ਸੰਗਤ, ਉੱਥੇ ਅਨੇਕਾਂ ਆਉਂਦੇ ਨੇ, ਕੋਈ ਵਿਸ਼ੇਸ਼ ਕਰਕੇ ਕੋਈ ਗ੍ਰੰਥੀ ਰਾਗੀ ਕੋਈ ਵੀ ਹੋਵੇ, ਕੋਈ ਸੇਵਾਦਾਰ ਕੋਈ ਵੀ ਹੋਵੇ, ਉਹਦੇ ਲਈ ਸਾਰੇ ਇੱਕ ਨੇ। ਚਾਹੇ ਕੋਈ ਆਮ ਸੰਗਤ ਵਾਲਾ ਜਾਵੇ, ਚਾਹੇ ਕੋਈ ਅਹੁਦੇਦਾਰ ਜਾਵੇ, ਚਾਹੇ ਮੁੱਕਦੀ ਗੱਲ ਰਾਸ਼ਟਰਪਤੀ ਚਲਿਆ ਜਾਵੇ, ਉਹਦੇ ਲਈ ਸਾਰੇ ਇੱਕੋ ਹੀ ਨੇ। ਕੋਈ ਵਿਸ਼ੇਸ਼ ਨਹੀਂ, ਕੋਈ ਆਮ ਨਹੀਂ, ਕੋਈ ਖਾਸ ਨਹੀਂ, ਕੋਈ ਉਹਦੇ ਦਰ 'ਤੇ ਜਿਹੜਾ ਹੈ ਇਹ ਨਹੀਂ ਹੈਗਾ ਵੀ ਉਹ ਪਰਮਾਤਮਾ ਕਿਸੇ ਨੂੰ ਮਾਣ ਨਾ ਦੇਵੇ। ਇੱਥੇ ਨਿਮਾਣਿਆਂ ਨੂੰ ਮਾਣ ਮਿਲਦਾ ਹੈ, ਨਿਓਟਿਆਂ ਨੂੰ ਓਟ ਮਿਲਦੀ ਹੈ, ਨਿਗੱਤਿਆਂ ਨੂੰ ਗੱਤ, ਨਿਪੱਤਿਆਂ ਨੂੰ ਪੱਤ ਮਿਲਦੀ ਹੈ। ਪਿਆਰਿਓ, ਇਸੇ ਕਰਕੇ ਗੁਰੂ ਨੂੰ ਗੁਰੂ ਗਰੀਬ ਨਿਵਾਜ਼ ਆਖਿਆ ਜਾਂਦਾ ਹੈ। ਸਾਧ ਸੰਗਤ, ਮਨ ਚਾਹੀ ਇੱਛਾ ਉਹਨਾਂ ਦੀ ਪੂਰੀ ਹੁੰਦੀ ਹੈ ਜਿਹੜੇ ਖੁਦ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪਾਵਨ ਬਾਣੀ ਨੂੰ ਸਮਝਦੇ ਨੇ, ਜਿਹੜੇ ਆਪਣੇ ਗੁਰੂ ਦੀ ਵਡਿਆਈ ਨੂੰ ਕਰਦੇ ਨੇ, ਜਿਹੜੇ ਸਮਝਦੇ ਨੇ ਵੀ ਸਤਿਗੁਰੂ ਮਹਾਨ ਹੈ, ਪਾਤਸ਼ਾਹ ਮਹਾਨ ਹੈ। ਪਿਆਰਿਓ, ਸਤਿਗੁਰੂ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਕਦੇ ਬਾਣੀ ਨੂੰ ਪੜ੍ਹਿਓ। ਪਾਤਸ਼ਾਹ ਕਹਿੰਦੇ ਨੇ, ਬਿਨ ਪ੍ਰੀਤੀ ਭਗਤ ਨ ਹੋਵਈ, ਬਿਨ ਸ਼ਬਦੈ ਥਾਏ ਨ ਪਾਏ। ਗੁਰੂ ਦੇ ਸ਼ਬਦ ਤੋਂ ਬਿਨਾਂ ਮਨੁੱਖ ਦੇ ਅੰਦਰ ਪ੍ਰਭੂ ਚਰਨਾਂ ਦੀ ਪ੍ਰੀਤ ਪੈਦਾ ਨਹੀਂ ਹੁੰਦੀ। ਪ੍ਰੀਤ ਤੋਂ ਬਿਨਾਂ ਜੀਵ ਪਾਸੋਂ ਪਰਮਾਤਮਾ ਦੀ ਭਗਤੀ ਨਹੀਂ ਹੋ ਸਕਦੀ, ਪਰਮਾਤਮਾ ਦੇ ਦਰ ਤੇ ਜੀਵ ਕਬੂਲ ਨਹੀਂ ਹੁੰਦਾ। ਪਿਆਰਿਓ, ਇਹ ਗੱਲ ਯਾਦ ਰੱਖਿਆ ਜੇ, ਜੀਵ ਕਬੂਲ ਨਹੀਂ ਹੁੰਦਾ। ਸਾਧ ਸੰਗਤ, ਹਉਮੈ ਸ਼ਬਦੇ ਹਉਮੈ ਮਾਰੀਐ, ਮਾਇਆ ਕਾ ਭਰਮ ਜਾਏ।
ਗੁਰੂ ਦੇ ਸ਼ਬਦ ਦੀ ਰਾਹੀਂ ਹੀ ਹਉਮੈ ਮਨ ਵਿੱਚੋਂ ਮਾਰੀ ਜਾ ਸਕਦੀ ਹੈ। ਗੁਰੂ ਦੇ ਸ਼ਬਦ ਦੀ ਰਾਹੀਂ ਹੀ ਮਾਇਆ ਦੀ ਪ੍ਰੇਰਣਾ ਤੋਂ ਪੈਦਾ ਹੋਈ ਭਟਕਣਾ ਜਿਹੜੀ ਹੈ ਦੂਰ ਹੁੰਦੀ ਹੈ। ਪਿਆਰਿਓ, ਇਹ ਗੱਲ ਯਾਦ ਰੱਖਿਓ ਕਿ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਪਾਵਨ ਬਾਣੀ ਤੇ ਭਰੋਸਾ ਕੀਤਿਆਂ, ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਪਾਵਨ ਬਾਣੀ ਤੇ ਆਸ ਕੀਤਿਆਂ, ਸਾਧ ਸੰਗਤ, ਉਦੋਂ ਹੀ ਕਿਰਪਾ ਹੁੰਦੀ ਹੈ ਜਦੋਂ ਆਪਾਂ ਖੁਦ ਭਰੋਸੇ ਦੇ ਲਾਇਕ ਬਣਾਂਗੇ। ਆਪਾਂ ਆਪਣੇ ਗੁਰੂ ਤੇ ਖੁਦ ਭਰੋਸਾ ਕਰਨ ਦੇ ਵਿੱਚ ਕਾਮਯਾਬ ਹੋਵਾਂਗੇ ਕਿ ਮੇਰਾ ਗੁਰੂ ਮੈਨੂੰ ਜ਼ਰੂਰ ਬਖਸ਼ਿਸ਼ ਕਰਕੇ ਦੇਵੇਗਾ, ਮੇਰਾ ਸਤਿਗੁਰੂ ਮੈਨੂੰ ਜ਼ਰੂਰ ਬਖਸ਼ਿਸ਼ ਕਰਕੇ ਦੇਵੇਗਾ, ਮੇਰੇ ਪਾਤਸ਼ਾਹ ਮੈਨੂੰ ਬਖਸ਼ਿਸ਼ਾਂ ਕਰਕੇ ਦਾਤਾਂ ਦੇਣਗੇ, ਮੇਰੇ ਸਤਿਗੁਰੂ ਮੈਨੂੰ ਬਖਸ਼ਿਸ਼ਾਂ ਕਰਕੇ ਦਾਤਾਂ ਦੇਣਗੇ, ਮੇਰੇ ਸਤਿਗੁਰੂ ਮੇਰੇ ਤੇ ਮਿਹਰਬਾਨ ਹੋਣਗੇ, ਮੇਰੇ ਸਤਿਗੁਰੂ ਮੇਰੇ ਤੇ ਕਿਰਪਾ ਕਰਨਗੇ, ਮੇਰੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਮੇਰੇ ਤੇ ਮਿਹਰਬਾਨ ਨੇ। ਪਿਆਰਿਓ, ਇਹ ਗੱਲ ਯਾਦ ਰੱਖਿਓ ਕਿ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਕਿਰਪਾ, ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਮਿਹਰ ਜ਼ਰੂਰ ਵਰਤਦੀ ਹੈ। ਸਾਧ ਸੰਗਤ, ਜਿਹੜੇ ਗੁਰੂ ਦੇ ਹੋ ਜਾਂਦੇ ਨੇ, ਜਿਹੜੇ ਪਾਤਸ਼ਾਹ ਦੇ ਹੋ ਜਾਂਦੇ ਨੇ, ਤੇ ਪਿਆਰਿਓ, ਗੁਰੂ ਉਹਦੇ ਤੇ ਐਸੀ ਕਿਰਪਾ ਕਰਦਾ, ਉਹ ਚਾਹੇ ਆਪਣੀ ਇੱਛਾ ਪੂਰੀ ਕਰਨ ਦੇ ਲਈ ਚਾਹੇ ਜਿਹੜੀ ਮਰਜ਼ੀ ਇੱਛਾ ਹੋਵੇ, ਹਾਂ ਇੰਨੀ ਕੁ ਗੱਲ ਜ਼ਰੂਰ ਹੈ, ਉਹਦਾ ਆਪਣਾ ਭਲਾ ਤੇ ਸਰਬੱਤ ਦਾ ਭਲਾ ਉਹਦੇ ਵਿੱਚ ਹੋਵੇ। ਇਹ ਨਾ ਹੋਵੇ ਆਪਣਾ ਭਲਾ ਹੋਵੇ ਤੇ ਦੂਜਿਆਂ ਦਾ ਬੁਰਾ ਛੁਪਿਆ ਹੋਵੇ, ਅਜਿਹੀ ਇੱਛਾ ਕਦੇ ਪੂਰੀ ਨਹੀਂ ਹੁੰਦੀ। ਕਹਿਣ ਤੋਂ ਭਾਵ ਜਿਹੜੇ ਤੇਰੇ ਸੁੱਖ ਨੇ, ਤੂੰ ਜੋ ਕੁਝ ਮੰਗਣਾ ਚਾਹੁੰਦਾ ਹੈ ਸਤਿਗੁਰੂ ਤੋਂ, ਉਹ ਤੈਨੂੰ ਜ਼ਰੂਰ ਪ੍ਰਾਪਤ ਹੋਣਗੇ, ਪਾਤਸ਼ਾਹ ਉਹ ਤੈਨੂੰ ਜ਼ਰੂਰ ਦੇਣਗੇ। ਤੇ ਸਾਧ ਸੰਗਤ, ਬਸ ਭਰੋਸਾ ਕਰਕੇ ਚੱਲੀਂ ਗੁਰੂ ਤੇ। ਆਪਾਂ ਪਹਿਲਾਂ ਬੇਨਤੀ ਕੀਤੀ ਸੀ, ਬਿਨ ਪ੍ਰੀਤੀ ਭਗਤ ਨਾ ਹੋਵਈ, ਬਿਨ ਸ਼ਬਦੈ ਥਾਇ ਨਾ ਪਾਏ। ਬਿਨਾਂ ਪ੍ਰੀਤੀ ਤੋਂ ਭਗਤੀ ਨਹੀਂ ਹੋ ਸਕਦੀ ਤੇ ਬਿਨ ਸ਼ਬਦੈ ਥਾਇ ਨਾ ਪਾਏ, ਪ੍ਰਭੂ ਦੇ ਸ਼ਬਦ ਤੋਂ ਬਿਨਾਂ ਉਹ ਸੱਚਾ ਥਾਂ ਜਿਹੜਾ ਹੈ ਨਹੀਂ ਮਿਲ ਸਕਦਾ। ਪਿਆਰਿਓ, ਇਹ ਗੱਲ ਯਾਦ ਰੱਖਿਓ ਕਿ ਗੁਰੂ ਤੋਂ ਇੱਛਾ ਪੂਰੀ ਕਰਾਉਣ ਦੇ ਲਈ ਉਹਦੇ ਵਰਗਾ ਬਣਨਾ ਪਏਗਾ, ਉਹਦੇ ਉਪਦੇਸ਼ ਨੂੰ ਪੜ੍ਹਨਾ ਪਏਗਾ, ਉਹਦੇ ਉਪਦੇਸ਼ ਤੇ ਚੱਲਣਾ ਪਏਗਾ। ਇਹ ਗੱਲ ਯਾਦ ਰੱਖਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।